ਸਾਥੋਂ ਕੀ ਬੁਰਾ ਹੋਇਆ ਤੇ ਤੁਸੀਂ ਇਕੱਠੇ ਕਿਉਂ ਹੋਏ ਫਿਰਦੇ ਹੋ? ਹੋਰ ਮੈਂ ਕਿੱਧਰ ਜਾਈਏ? ਅਸੀਂ ਆਪਦੇ ਪਿੰਡ 'ਚ ਖੇਡਦੇ ਫਿਰਦੇ। ਉਹ ਬੁੜਿਆਂ ਦੇ ਦੋ ਦੋ ਡੰਡੇ ਜੇ ਮਾਰ ਜਾਂਦੇ, ਤੂੰ ਅੱਗ ਸੇਕਦੇ। ਤੇ ਅਸੀਂ ਪੁੱਛਦੇ, ਬਾਬਾ ਤੁਹਾਡੇ ਕਿਉਂ ਮਾਰ ਗਿਆ? ਅਸੀਂ ਤਾਂ ਉਹਨਾਂ ਨਾਲ ਗੱਲਾਂ ਕਰੀ ਗਏ। ਉਹ ਆਂਹਦੇ ਸਾਨੂੰ, ਆਂਹਦੇ ਤੁਸੀਂ ਰਾਇ ਕਰਦੇ ਹੋ ਕੋਈ ਗੁਰਦੁਆਰਾ ਬਣਾਉਣ ਦੀ ਜਾਂ ਕੋਈ ਹੋਰ ਸਕੀਮ ਦੀ। ਫਿਰ ਕਦੋਂ ਭਗਤ ਸਿੰਘ ਨੂੰ ਫਾਂਸੀ ਦਿੱਤਾ, ਉਦੋਂ ਫਿਰ ਅੰਗਰੇਜ਼ ਮਾਰਿਆ ਉਹਨਾਂ ਨੇ ਇੰਗਲੈਂਡ 'ਚ ਜਾ ਕੇ।
ਉਹ ਬਾਪੂ ਸੀ ਜਦੋਂ ਭਗਤ ਸਿੰਘ ਨੂੰ ਉਹ ਦਿੱਤੀ ਫਾਂਸੀ?
ਤੇ ਉਹ ਵਿਚਾਰੇ ਦੇ ਇਹ ਮੰਜੀ ਟੁੱਟੀ ਜਿਹੀ ਹੁੰਦੀ, ਇੱਧਰ ਇੱਥੇ ਬੇੜੀ ਹੁੰਦੀ, ਹੱਥ ਕੜੀ ਲੱਗੀ, ਸੰਗਲ ਉੱਥਾ ਲੰਮਾ, ਲੈਟਰੀ ਜਾ ਵੜਦਾ, ਉੱਥੇ ਲੈਟਰੀ ਸੀ, ਪਾਣੀ ਪੀ ਲੈਂਦਾ ਤਵੜੇ 'ਚੋਂ, ਰੋਟੀਆਂ ਦੋ ਰੁੱਖੀਆਂ ਜਿਹੀਆਂ ਸੱਟ ਦਿੰਦੇ ਐਂ ਕਰਕੇ ਜੰਗਲੇ ਵਿੱਚ ਜੀ ਖਾ ਲੈਂਦਾ। ਤੇ ਫਿਰ ਉਹਨਾਂ ਕੋਲ ਫਾਂਸੀ ਦਿੱਤਾ, ਫਿਰ ਸਿੱਖ ਹੱਲ ਪਏ, ਜਿਵੇਂ ਹੁਣ ਰੌਲਾ ਪਿਆ ਫਿਰਦਾ। ਹੱਲੇ ਕਦੋਂ ਹੱਲਾ ਬੋਲਦਾ, ਅੰਗਰੇਜ਼ ਦੇ ਕੁੱਲੇ ਹੁੰਦੇ ਘੋੜਿਆਂ ਤੇ, ਤੇ ਰੂਲ ਜਿਹੇ ਹੁੰਦੇ, ਇੱਧਰ ਵੀ ਪੋਲਰਾ ਜਾਂ ਇੱਧਰ ਵੀ ਤੇ ਹੁੰਦਾ।
ਬਾਪੂ ਜੀ ਦੇ ਟਾਈਮ ਦੀਆਂ ਗੱਲਾਂ ਸੁਣਨ ਲਈ ਸਾਡੇ YouTube channel ਤੇ ਸਾਡੇ ਬਲੌਗ ਦੇਖੋ ਅਤੇ ਸਾਨੂੰ ਸਬਸਕ੍ਰਾਈਬ ਕਰੋ।
ਲਓ ਜੀ, ਬਾਪੂ ਤੁਹਾਨੂੰ ਇੱਕ ਪੁੱਛਣ ਲੱਗਿਆ ਸਵਾਲ, ਤੇ ਚੱਲ ਤੂੰ ਬਾਪੂ ਪੁੱਛ, ਪੁੱਛ।
ਉਹ ਕਿਉਂ ਜਾਨਵਰ ਵੇਖੇ ਆ ਜਿਹੜੇ ਮੈਂ ਪੁੱਛੂੰਗਾ, ਦੱਸੋਗੇ? ਹੈਂ? ਘੋਗੜ ਵੇਖਿਆ? ਕਾਂ ਡੋਡ, ਇੱਲ, ਗਿਰਝ ਨਹੀਂ ਵੇਖੀਆਂ ਕਿ ਵੇਖੀਆਂ? ਅੱਛਾ, ਤਿੱਤਰ, ਬਟੇਰਾ, ਹੈਂ, ਬਟੇਟਰ, ਇਹ ਵੇਖੇ ਆ? ਸਾਹਾ ਨਹੀਂ ਵੇਖੇ। ਜਿਹੜਾ ਢੱਕ ਮਕੌੜਾ ਕੀੜਾ ਹੁੰਦਾ ਸੀ ਲੰਮੀਆਂ ਲੱਤਾਂ ਵਾਲਾ, ਉਹ ਵੇਖਿਆ? ਹੈ ਨਹੀਂ। ਉਹ ਰੋੜਾਂ ਵਾਲੇ ਥਾਂ ਰਹਿੰਦਾ ਸੀ ਪੁੱਤ, ਹੈਂ, ਉਹ ਨਹੀਂ ਕਿਤੇ ਵੇਖੇ। ਭੂਰੀਆਂ ਕੀੜੀਆਂ ਤੇ ਦੂਜਾ ਸਮਾਨ ਫਿਰਦਾ ਹੈ। ਹੋਰ?
ਜੇ ਇਹਨਾਂ ਚੋਂ ਕਿਸੇ ਨੇ ਕੁਝ ਦੇਖਿਆ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।
ਜੇ ਵੇਖਿਆ ਤਾਂ ਦੱਸੋ ਮੈਨੂੰ।
ਹਾਂ, ਬਾਪੂ ਨੂੰ ਪਤਾ ਲੱਗੇ।
ਪਤਾ ਲੱਗੇ ਕਿਹੜੇ ਜ਼ਮਾਨੇ ਵੇਖਿਆ।
ਕਿਹੜੇ ਜ਼ਮਾਨੇ ਦੇਖ ਗਏ ਤੁਸੀਂ ਇਹ। ਚੱਲ ਬਾਪੂ, ਜੇ ਕਿਸੇ ਨੇ ਦੱਸਿਆ ਤਾਂ ਮੈਂ ਤੁਹਾਨੂੰ ਦੱਸੂਗਾ। ਦੱਸਿਓ ਜੀ। ਲਿਆ ਦਿਖਾ।
ਹੋਰ।
ਇੱਧਰ।
ਇਹ ਮਸਾਂ ਪਾਲੀ, ਵੇਖ ਲੈ ਨਾ ਵਿਚਾਰੀ ਦੁੱਧ ਕੱਲਾ ਦੁੱਧ ਚੁੰਘਦੀ ਸੀ। ਹੈਂ?
ਕਿਵੇਂ? ਜੱਫੀ ਪਾ ਲਾ ਮੈਨੂੰ। ਜੱਫੀ ਪਾ ਲਾ। ਆ ਜਾ, ਉੱਥੇ ਚੱਲ, ਉੱਥੇ। ਤੂੰ ਇੱਧਰ ਹੋ ਜੀ।
ਮੈਂ ਵੀ ਆਵਾਂ।
ਖੜ ਜਾ। ਬਾਪੂ ਦਾ ਹੱਥ ਫੜ ਲਾ।
ਲੈ ਬਾਪੂ, ਮੈਂ ਫੜਾਂ।
ਮੰਮਾ।
ਤੂੰ ਤਾਂ ਲੁਕੀ ਗਈ, ਤੂੰ ਤਾਂ ਲੁਕੀ ਗਈ। ਬਸ ਇੱਥੇ ਕਰ ਦੇ, ਇੱਥੇ ਕਰ ਦੇ, ਇੱਥੇ ਕਰ ਦੇ, ਇੱਧਰ ਦੇਖੋ।
<laughs>
ਜਾ।